ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੈਟਰੋਲ ਦਾ ਕੰਮ ਖਤਮ, E20 ਦੀ ਸਫਲਤਾ ਤੋਂ ਬਾਅਦ ਹੁਣ ਸਰਕਾਰ ਲਿਆ ਰਹੀ ਹੈ ਇੱਕ ਨਵਾਂ ਤੇਲ, ਬਹੁਤ ਸਸਤਾ ਹੋਵੇਗਾ ਰੇਟ। ਸਰਕਾਰ ਦੇਸ਼ ਦੇ ਅੰਦਰ ਪੈਟਰੋਲ ਨੂੰ ਲਗਾਤਾਰ ਸਸਤਾ ਬਣਾਉਣ ਅਤੇ ਵਿਕਲਪਿਕ ਈਂਧਨਾਂ ਨਾਲ ਇਸ 'ਤੇ ਨਿਰਭਰਤਾ ਘਟਾਉਣ ਲਈ ਤੇਜ਼ੀ ਨਾਲ ਕੰਮ ਕਰ ਰਹੀ ਹੈ। ਇਸ ਨੇ ਪੈਟਰੋਲ ਵਿੱਚ 20% ਇਥੇਨੋਲ ਮਿਲਾਉਣ ਦਾ ਟੀਚਾ ਪ੍ਰਾਪਤ ਕਰ ਲਿਆ ਹੈ। ਅਜਿਹੀ ਸਥਿਤੀ ਵਿੱਚ ਹੁਣ ਇਸ ਨੂੰ 27% ਤੱਕ ਵਧਾਉਣ ਦੀ ਯੋਜਨਾ ਬਣਾ ਰਹੀ ਹੈ। ਇਸ ਦੇ ਨਾਲ ਹੀ ਸਰਕਾਰ 27 ਨਾਮਕ ਇੱਕ ਨਵਾਂ ਈਂਧਨ ਪੇਸ਼ ਕਰਨ ਦੀ ਯੋਜਨਾ ਬਣਾ ਰਹੀ ਹੈ। ਬਿਊਰੋ ਆਫ ਇੰਡੀਅਨ ਸਟੈਂਡਰਡ ਨੂੰ ਨਵੀਂ ਇਥੇਨੋਲ ਮਿਸ਼ਰਤ ਈਂਧਨ ਲਈ ਤਰਜੀਹੀ ਆਧਾਰ 'ਤੇ ਵਿਸ਼ੇਸ਼ਤਾਵਾਂ ਤਿਆਰ ਕਰਨ ਲਈ ਕਿਹਾ ਗਿਆ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਹਿਰਾਂ ਨਾਲ ਸਲਾਹ ਮਸ਼ਵਰੇ ਦਾ ਪਹਿਲਾ ਦੌਰ ਅਗਲੇ ਹਫ਼ਤੇ ਤੋਂ ਹੋਣ ਦੀ ਉਮੀਦ ਹੈ। ਸੜਕ ਆਵਾਜਾਈ ਤੇ ਰਾਜਮਾਰਗ ਮੰਤਰਾਲੇ ਨੇ Automotive Research Association of India ਨੂੰ 27% ਇਥਾਨੋਲ ਮਿਸ਼ਰਤ ਪੈਟਰੋਲ ਨਾਲ ਅਨੁਕੂਲਤਾ ਨੂੰ ਯਕੀਨੀ ਬਣਾਉਣ ਲਈ ਇੰਜਣਾਂ ਵਿੱਚ ਲੋੜੀਂਦੇ ਸੰਭਾਵਿਤ ਸੋਧਾਂ ਦੀ ਖੋਜ ਸ਼ੁਰੂ ਕਰਨ ਦਾ ਨਿਰਦੇਸ਼ ਦਿੱਤਾ ਹੈ। ਇਹ ਆਜ਼ਾਦ ਕੀਤੇ ਜੈਵਿਕ ਈਂਧਨ 'ਤੇ ਨਿਰਭਰਤਾ ਘਟਾਉਣ ਤੇ ਘਰੇਲੂ ਇਥਾਨੋਲ ਉਤਪਾਦਨਾਂ ਨੂੰ ਵਧਾਉਣ ਲਈ ਇੱਕ ਵਿਆਪਕ ਯੋਜਨਾ ਦਾ ਹਿੱਸਾ ਹਨ। ਇਥਾਈਲੀਨ ਅਲਕੋਹਲ ਜਾਂ ਇਥੇਨੋਲ ਇੱਕ ਬਾਇਓਫਿਊਲ ਹੈ ਜੋ ਕੁਦਰਤੀ ਤੌਰ 'ਤੇ ਖੰਡ ਨੂੰ ਫਰਮੈਂਟ ਕਰਕੇ ਪੈਦਾ ਹੁੰਦਾ ਹੈ। ਭਾਰਤ ਨੇ ਜੈਵਿਕ ਬਾਲਣ ਦੀ ਖਪਤ ਨੂੰ ਘਟਾਉਣ ਲਈ ਇਸ ਬਾਇਓਫਿਊਲ ਨੂੰ ਪੈਟਰੋਲ ਵਿੱਚ ਮਿਲਾਉਣ ਲਈ ਇਥਾਨੋਲ ਬਲੈਂਡਡ ਪੈਟਰੋਲ ਪ੍ਰੋਗਰਾਮ ਸ਼ੁਰੂ ਕੀਤਾ ਹੈ। E20 20% ਇਥਾਨੋਲ ਅਤੇ 80% ਪੈਟਰੋਲ ਦੇ ਮਿਸ਼ਰਣ ਨੂੰ ਦਰਸਾਉਂਦਾ ਹੈ। E20 ਵਿੱਚ 20 ਨੰਬਰ ਪੈਟਰੋਲ ਮਿਸ਼ਰਣ ਵਿੱਚ ਇਥਾਨੋਲ ਦੇ ਅਨੁਪਾਤ ਨੂੰ ਦਰਸਾਉਂਦਾ ਹੈ, ਯਾਨੀ ਕਿ ਇਹ ਸੰਖਿਆ ਜਿੰਨੀ ਜ਼ਿਆਦਾ ਹੋਵੇਗੀ, ਪੈਟਰੋਲ ਵਿੱਚ ਇਥਾਨੋਲ ਦਾ ਅਨੁਪਾਤ ਓਨਾ ਹੀ ਜ਼ਿਆਦਾ ਹੋਵੇਗਾ। ਆਉਣ ਵਾਲੇ ਦਿਨਾਂ ਵਿੱਚ ਇਸ ਦਾ ਅਨੁਪਾਤ 50.50 ਹੋ ਜਾਵੇਗਾ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।